ਮੈਂ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ। ਹੁਣ ਸਾਰਿਆਂ ਨੇ ਉੱਪਰ ਹੋ ਕੇ ਜਾਣਾ ਤੇ ਮੈਨੂੰ ਆਸ਼ੀਰਵਾਦ ਦੇ ਕੇ ਜਾਣਾ ਹੈ। ਪਹਿਲੀ ਗੱਲ ਹੈ, ਠੀਕ ਹੈ, ਸਾਰੇ ਮੈਨੂੰ ਆਸ਼ੀਰਵਾਦ ਦੇ ਕੇ ਜਾਣਾ ਸਾਰਿਆਂ ਨੇ।
और एमपी आदरणीय रंधावा साहब, यहाँ के लोकप्रिय सांसद आदरणीय औजला साहब, आदरणीय भाई ठाकुर साहब, आदरणीय जीरा जी, आदरणीय पाड़ा जी, आदरणीय भाई अमित विज जी, सभी हमारे कांग्रेस के सब साथीगण, उपस्थित सभी करता हूं और आप सबसे अपेक्षा करता हूं, एक बार जोरदार ताली बजा के मिट्ठू मदान को आशीर्वाद दें। आदरणीय साथियों, किसी भी संगठन का कार्यकर्ता प्रथम इकाई है। कार्यकर्ता मजबूत होगा, पार्टी मजबूत होगी। और पार्टी को मजबूत बनाने के लिए अनुशासन बहुत जरूरी है। कोई भी सेना हो, कोई भी संगठन हो, यदि अनुशासन नहीं रहा तो फिर वो संगठन कितना बड़ा हो।
ਤਾਂ ਹੋਰ ਕੀ ਕਹਾਂਗੇ? ਇਹ ਅੰਗਰੇਜ਼ਾਂ ਦੇ ਸਮੇਂ ਜਿਹੜੇ ਆਪਣੇ ਲੋਕ ਕਈ ਰਲ ਜਾਂਦੇ ਸਨ ਅੰਗਰੇਜ਼ਾਂ ਨਾਲ, ਉਹ ਤਿੰਨ ਵਾਰੀ ਤੈਨੂੰ ਐਮਪੀ ਬਣਾਇਆ ਰਾਹੁਲ ਗਾਂਧੀ ਨੇ। ਹੁਣ ਰਾਜੇ ਵੜਿੰਗ ਨੂੰ ਵੀ ਅਮਿਤ ਸ਼ਾਹ ਜਾਣਦਾ ਹੈ। ਤੇ ਮੈਂ ਹੌਲੀ ਹੌਲੀ ਅਮਿਤ ਸ਼ਾਹ ਜੀ ਨਾਲ ਅੰਦਰ ਸੈਟਿੰਗ ਕਰਨਾ ਤੇ ਮੁੜ ਕੇ ਆਪਣਾ ਜ਼ਮੀਰ ਵੇਚ ਕੇ ਬੀਜੇਪੀ ਚ ਰਲ ਜਾ, ਫਿਰ ਮੈਨੂੰ ਗੱਦਾਰ ਨਹੀਂ ਕਹੋਗੇ ਤਾਂ ਦੱਸੋ ਜੀ ਕੀ ਕਹੋਗੇ? ਬੋਲੋ ਜੀ। ਸੋ ਮੇਰੇ ਕਹਿਣ ਦਾ ਮਤਲਬ, ਕਾਂਗਰਸ ਪਾਰਟੀ ਐਸੀ ਪਾਰਟੀ ਹੈ ਜਿਹੜੀ ਇਹੋ ਜਿਹੇ ਨੌਜਵਾਨਾਂ ਨੂੰ ਜਗ੍ਹਾ ਦੇ ਸਕਦੀ ਹੈ, ਇਹੋ ਜਿਹੇ ਲੋਕਾਂ ਨੂੰ ਮੌਕਾ ਦੇ ਸਕਦੀ ਹੈ। ਤੇ ਅੱਜ ਮਿੱਠੂ ਜੀ, ਮਿੱਠੂ ਮਦਾਨ, ਠੀਕ ਕਿਹਾ ਰੰਧਾਵਾ ਸਾਹਿਬ ਨੇ। ਇਹਦੇ ਕੋਲ ਬਈ ਗਿੱਦੜ ਸਿੰਗੀ ਤਾਂ ਹੈਗੀ ਹੈ ਕੋਈ। ਮਤਲਬ ਕਿ ਹਰਾ ਕੇ ਭੇਜਿਆ ਤੈਨੂੰ ਲੋਕਾਂ ਨੇ। ਕਾਂਗਰਸ ਦੀ ਕਿਰਪਾ ਦੇ ਕਰਕੇ ਤੂੰ ਬਿੱਟੂ ਸਿੰਘ ਜਿੱਤ ਰਿਹਾ ਸੀ ਔਰ ਬੀਜੇਪੀ ਵਾਲੇ ਕਹਿੰਦੇ सिखों को गद्दार कह दिया। ਸ਼ਰਮ ਕਰੋ, ਸਿੱਖਾਂ ਨੂੰ ਗੱਦਾਰ ਨਹੀਂ ਕਿਹਾ। ਰਾਹੁਲ ਗਾਂਧੀ ਇਸ ਮੇਰੇ ਗੁਰੂ ਦੇ ਘਰੇ, ਰਾਜਾ ਵੜਿੰਗ ਤੇ ਔਜਲਾ ਵੀ ਸਿੱਖ ਹੈ ਤੇ ਰੰਧਾਵਾ ਸਾਹਿਬ ਵੀ ਸਿੱਖ ਹੈ। ਕਈ ਵਾਰੀ, ਸੈਂਕੜੇ ਵਾਰ ਅਸੀਂ ਅੰਦਰ ਮੱਥਾ ਟੇਕ ਕੇ ਗਏ ਹਾਂ, ਸੇਵਾ ਕਰਕੇ ਗਏ ਹਾਂ।
लेकिन सर, 3 दिन लगातार, 3 दिन लगातार हम चाहे गुरु ग्रंथ साहब को मानते हैं, लेकिन 3 ਦਿਨ ਲਗਾਤਾਰ ਅਸੀਂ ਗੁਰਦੁਆਰੇ ਚ ਅੰਦਰ ਰਹਿ ਕੇ ਸੇਵਾ ਰਾਜੇ ਵੜਿੰਗ ਨੇ ਵੀ ਨਹੀਂ ਕੀਤੀ, ਰਾਹੁਲ ਗਾਂਧੀ ਕਰਕੇ ਗਿਆ ਮੇਰੇ ਗੁਰੂ ਦੀ ਸੇਵਾ। ਸੋ ਇਹ ਜਿਹੜੀ ਟਿੱਪਣੀ ਸੀਗੀ, ਇਹ ਬਿੱਟੂ ਦੇ ਖਿਲਾਫ ਸੀ। ਉਹਨੂੰ ਕਿਹਾ ਸੀ, "ਓ ਮੇਰੇ ਦੋਸਤ ਗੱਦਾਰ।"
ਮੈਂ ਬੇਨਤੀ ਕਰਦਾ ਰਾਜਾ ਵੜਿੰਗ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ, ਉਹ ਬੋਲਣਗੇ।
ਅੱਜ ਦੇ ਇਸ ਦਫ਼ਤਰ ਦੇ ਵਿੱਚ ਕੁਰਸੀ ਤੇ ਬਿਠਾਉਣ ਦੇ ਸਮਾਗਮ ਦੇ ਵਿੱਚ ਮੰਚ ਤੇ ਬਿਰਾਜਮਾਨ ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ।
राजा वड़िंग, औजला, मीठू और मुझ जैसे हजार लाखों नेता उन्होंने पैदा किए। मैं आपके बीच में आज आके ये बात कहना चाहूंगा, बघेल साहब।
ਜੜ੍ਹਾਂ ਪੁੱਟਣੀਆਂ ਨੇ ਇਸ ਬੀਜੇਪੀ ਦੇ ਰਾਜ ਦੀਆਂ ਔਰ ਆਮ ਆਦਮੀ ਪਾਰਟੀ ਦੇ ਜਿਹੜੀ ਗੁੰਡਾਗਰਦੀ ਹੈ, ਇਹਨੂੰ ਨੱਥ ਪਾਉਣ ਲਈ ਅੱਜ ਇਸ ਧਰਤੀ ਤੋਂ ਇਹਦਾ ਆਗਾਜ਼ ਕਰਾਂਗੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਮੈਂ ਬੇਨਤੀ ਕਰਦਾ ਸਾਡੇ ਕੋ ਇੰਚਾਰਜ ਸਾਹਿਬ ਸੂਰਜ ਠਾਕੁਰ ਜੀ, ਦੋ ਲਫ਼ਜ਼ ਉਹ ਬੋਲਣਗੇ ਜੀ।
यहाँ पे उपस्थित
ਪਾਰਲੀਮੈਂਟ 'ਚ ਪਹਿਲੀ ਵਾਰੀ ਹੋਇਆ ਕਿ ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ ਬਿਨਾਂ ਰਾਸ਼ਟਰਪਤੀ ਦਾ ਜਿਹੜਾ ਭਾਸ਼ਣ ਸੀ, ਉਹਨੂੰ ਪਾਸ ਕਰ ਦਿੱਤਾ ਗਿਆ। ਇਹਦੇ ਤੋਂ ਵੱਡੀ ਹੋਰ ਸ਼ਰਮ ਵਾਲੀ ਬੀਜੇਪੀ ਲਈ ਕੀ ਗੱਲ ਹੈ? ਸਾਨੂੰ ਅੱਜ ਪੰਜਾਬ ਨੂੰ ਦੇਖਣਾ ਪਏਗਾ ਕਿ ਜਿਹੜੇ ਅਕਿਰਤ ਕਰਨ ਬਿੱਟੂ ਵਰਗੇ ਨੇ। ਮੈਂ ਆਪਣਾ ਪ੍ਰਧਾਨ ਜੀ ਬਘੇਲ ਸਾਹਿਬ, ਮੈਂ 1 ਮਿੰਟ ਵੱਧ ਲਵਾਂਗਾ। ਬਿੱਟੂ ਨੇ ਕੱਲ੍ਹ ਸਟੇਟਮੈਂਟ ਦਿੱਤੀ ਕਿ ਰਾਹੁਲ ਗਾਂਧੀ ਨੂੰ ਕਿਹਾ ਕਿ ਮੈਂ ਜਿਹੜਾ ਪ੍ਰਧਾਨ ਬਣਿਆ, ਮੈਂ ਆਪਣੀ ਲਿਆਕਤ ਨਾਲ ਬਣਿਆ, ਪ੍ਰਧਾਨ ਬਣਿਆ। ਅਰੁਣ ਜੋਸ਼ੀ ਸਾਹਮਣੇ ਖੜਾ।
ਸਾਰੀ ਕਾਂਗਰਸ ਪਾਰਟੀ ਅੱਜ ਇੱਥੇ ਪੁੱਜੀ ਹੈ ਔਰ ਸਾਰੀ ਕਾਂਗਰਸ ਪਾਰਟੀ ਨਾਲ ਹੈ ਔਰ ਸਾਡੇ ਵਿੱਚ ਸਾਡੇ ਰਾਜਸਥਾਨ ਦੇ ਪ੍ਰਭਾਰੀ, ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਜਿੰਦਰ ਸਿੰਘ ਵੀ ਸਾਡੇ ਵਿੱਚ ਪਹੁੰਚ ਰਹੇ ਹੈ। ਮੈਂ ਔਰ ਸਾਡੇ ਸੂਰਜ ਠਾਕੁਰ ਜੀ, ਸੂਰਜ ਠਾਕੁਰ ਜੀ ਵੀ ਸਾਡੇ ਵਿੱਚ ਪਹੁੰਚ ਰਹੇ ਹੈ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਔਰ ਅੱਜ ਸਾਡੇ ਵਿੱਚ ਬਈ ਸਾਡੇ ਲੀਡਰ ਪਹੁੰਚ ਚੁੱਕੇ ਹੈ ਔਰ ਮੈਂ ਚਾਹਾਂਗਾ ਕਿ ਸਾਡੇ ਲੀਡਰ ਮੰਚ ਦੇ ਉੱਪਰ ਆਉਣ ਦੀ ਕਿਰਪਾਲਤਾ ਕਰਨ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਔਰ ਮੈਂ ਜਦੋਂ ਹੀ ਮੰਚ ਦੇ ਉੱਪਰ ਆਉਣਗੇ ਔਰ ਮੈਂ ਸਵਾਗਤ ਕਰਦਾ ਸਾਰੇ ਸਾਥੀਆਂ ਦਾ, ਔਰ ਤੁਸੀਂ ਸਾਰੇ ਸਾਥੀ ਅੱਜ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਿਰਫ ਮੈਂ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਬੇਨਤੀ ਕਰਾਂਗਾ ਕਿ ਤੁਹਾਨੂੰ ਸੰਬੋਧਿਤ ਹੋਣ। ਸਰਦਾਰ ਗੁਰਜੀਤ ਸਿੰਘ ਔਜਲਾ ਜੀ।
ਔਜਲਾ ਸਾਹਿਬ। ਇਸ ਗੁਰੂਆਂ ਦੀ ਨਗਰੀ ਦੇ ਉੱਤੇ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਜੋ ਕਿ ਉਚੇਚੇ ਤੌਰ ਤੇ ਪਹੁੰਚੇ ਨੇ, ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ, ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ ਭੂਪੇਸ਼ ਬਘੇਲ ਜੀ, ਜੋ ਕਿ ਇਸ ਗੁਰੂ ਨਗਰੀ ਦੇ ਵਿੱਚ ਅੱਜ ਕਾਂਗਰਸ ਦੇ ਸ਼ਹਿਰੀ ਦੇ ਦਫ਼ਤਰ ਪਧਾਰੇ ਨੇ। ਉਹਨਾਂ ਦੇ ਨਾਲ ਸੂਰਜ ਜੀ AICC secretary ਔਰ ਸੁਖਜਿੰਦਰ ਸਿੰਘ ਰੰਧਾਵਾ ਜੀ ਜਨਰਲ ਸੈਕਟਰੀ, ਸਾਬਕਾ ਡਿਪਟੀ ਸੀਐਮ ਇੰਚਾਰਜ ਰਾਜਸਥਾਨ ਵੀ ਪਹੁੰਚੇ ਨੇ। ਅੱਜ ਸਮੁੱਚੀ ਲੀਡਰਸ਼ਿਪ ਜਿਹੜੀ ਸਟੇਜ ਤੇ ਖੜੀ ਹੈ, ਮਿੱਠੂ ਮਦਾਨ, ਜੋ ਕਿ ਕਾਂਗਰਸ ਪਾਰਟੀ ਦੀ ਜ਼ਿੰਮੇਵਾਰੀ ਗੁਰੂ ਨਗਰੀ ਦੀ ਪ੍ਰਧਾਨ ਜੀ ਤੁਸੀਂ ਦਿੱਤੀ ਹੈ, ਅੱਜ ਉਹਨੂੰ ਆਸ਼ੀਰਵਾਦ ਦੇਣ ਲਈ ਸਮੁੱਚੀ ਲੀਡਰਸ਼ਿਪ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਬਘੇਲ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ। ਕਾਂਗਰਸ ਪਾਰਟੀ ਪੂਰਾ ਜੋਸ਼ ਹੈ ਵਰਕਰਾਂ ਦੇ ਵਿੱਚ। ਕਾਂਗਰਸ ਪਾਰਟੀ ਪੂਰਨ ਲੜਾਈ ਪੰਜਾਬ ਦੇ ਵਿੱਚ 2027 ਦੀ ਲੜੇਗੀ। ਕਾਂਗਰਸ ਪਾਰਟੀ 2027 ਚ ਸਰਕਾਰ ਬਣਾਏਗੀ ਰਾਹੁਲ ਗਾਂਧੀ ਦੀ ਅਧਿਅਕਸ਼ਤਾ, ਖੜਗੇ ਜੀ ਦੀ ਅਧਿਅਕਸ਼ਤਾ। ਬਘੇਲ ਸਾਹਿਬ, ਤੁਸੀਂ ਯਕੀਨ ਕਰਕੇ ਜਾਣੇ ਹੋ, ਮਾਝੇ ਦੇ ਵੱਧ ਤੋਂ ਵੱਧ ਰੰਧਾਵਾ ਸਾਹਿਬ ਬੈਠੇ ਨੇ, ਸੀਨੀਅਰ ਲੀਡਰਸ਼ਿਪ ਹੈ, ਮੈਕਸਿਮਮ ਸੀਟਾਂ ਕਾਂਗਰਸ ਪਾਰਟੀ ਜਿੱਤ ਕੇ ਜਾਏਗੀ।
ਔਰ ਮੈਂ ਕਹਿਣੀ ਚਾਹੁੰਦਾ, ਕਾਂਗਰਸ ਪਾਰਟੀ ਹਰ ਆਦਮੀ ਤੋਂ ਵੱਡੀ ਹੈ। ਕਾਂਗਰਸ ਪਾਰਟੀ ਦਾ ਵਰਕਰ ਹਰ ਲੀਡਰ ਤੋਂ ਵੱਡਾ ਹੈ। ਅੱਜ ਇਹ ਵਰਕਰ ਨੇ ਜਿਨ੍ਹਾਂ ਨੇ 2027 ਚ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣੀ ਹੈ। ਤੁਸੀਂ ਬਘੇਲ ਸਾਹਿਬ, ਤੁਹਾਨੂੰ ਅੱਜ ਲੋਕਾਂ ਦੀ ਕਚਹਿਰੀ 'ਚ ਖੜ੍ਹ ਕੇ ਕਹਿ ਰਹੇ ਵਰਕਰਾਂ ਨੂੰ, ਜਿਹਨੂੰ ਵੀ ਟਿਕਟਾਂ ਦੇ ਕੇ ਭੇਜੋਗੇ, ਕਾਂਗਰਸ ਪਾਰਟੀ ਅੰਮ੍ਰਿਤਸਰ ਦੀਆਂ ਜ਼ਿਲ੍ਹੇ ਦੀਆਂ 11 ਦੀਆਂ 11 ਸੀਟਾਂ ਜਿੱਤ ਕੇ ਤੁਹਾਡੀ ਝੋਲੀ ਪਾਏਗੀ। ਇਹ ਪ੍ਰਧਾਨ ਜੀ ਸਾਡਾ। ਸੋ ਮੈਂ ਬਹੁਤ ਕੁਝ ਕਹਿਣਾ ਨਹੀਂ, ਕਿਤੇ ਸਿਆਸੀ ਮੰਚ ਤੇ ਬਾਕੀ ਗੱਲਾਂ ਅਸੀਂ ਕਰਾਂਗੇ। ਮੈਂ ਮਿੱਠੂ ਮਦਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਂਗਰਸ ਪਾਰਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਗੈਰ ਪੱਖਪਾਤ ਤੋਂ ਸੈਕੂਲਰ ਸੋਚ ਦੇ ਨਾਲ ਕਾਂਗਰਸ ਪਾਰਟੀ ਇਸ ਗੁਰੂਆਂ ਦੀ ਨਗਰੀ ਦਾ ਜਿਹੜਾ ਦੇਸ਼ ਹੈ, ਉਹਦੇ ਤੇ ਸਾਰਿਆਂ ਨੂੰ ਪਿਆਰ ਕਰਿਓ, ਲੋਕ ਮੁੱਦੇ, ਸ਼ਹਿਰ ਦੇ ਮੁੱਦੇ ਵੱਧ ਤੋਂ ਵੱਧ ਲੈ ਕੇ ਜਾਇਓ। ਕਾਂਗਰਸ party, Indian national Congress. ਧੰਨਵਾਦ।
Indian national Congress. ਬਾਹਾਂ ਖੜੀਆਂ ਕਰਕੇ ਦੱਸ ਦਿਓ ਸਮੁੱਚੀ ਵੱਡੀ ਲੀਡਰਸ਼ਿਪ ਨੂੰ, ਬਘੇਲ ਸਾਹਿਬ ਨੂੰ, ਪ੍ਰਧਾਨ ਜੀ ਨੂੰ, ਇਹ ਕਾਂਗਰਸ ਵਰਕਰ ਹੈ। Indian national Congress, Indian national Congress. ਮੈਂ ਰੰਧਾਵਾ ਸਾਹਿਬ ਨੂੰ ਬੇਨਤੀ ਕਰਦਾ, ਦੋ ਲਫ਼ਜ਼ ਰੰਧਾਵਾ ਸਾਹਿਬ ਬੋਲਣਗੇ ਜੀ, ਅਸ਼ੀਰਵਾਦ ਦੇਣਗੇ ਜੀ।
ਸਤਿਕਾਰਯੋਗ ਬਘੇਲ ਸਾਹਿਬ, ਪ੍ਰਧਾਨ ਜੀ ਰਾਜਾ ਵੜਿੰਗ ਜੀ, ਸੂਰਜ ਠਾਕੁਰ ਜੀ ਔਰ ਸਾਡੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ, ਜਿਹੜੇ ਹਮੇਸ਼ਾ ਹੀ ਪਾਰਲੀਮੈਂਟ ਵਿੱਚ ਬੋਲਦੇ ਵੀ ਨੇ ਤੇ ਬੀਜੇਪੀ ਦੇ ਨਾਲ ਪੰਗਾ ਵੀ ਲੈਂਦੇ ਨੇ, ਸਰਦਾਰ ਗੁਰਜੀਤ ਸਿੰਘ ਜੀ ਔਜਲਾ ਸਾਹਿਬ। ਤੇ ਅੱਜ ਅਸੀਂ ਸਾਰੇ ਮਿੱਠੂ ਮਦਾਨ ਨੂੰ, ਆਪਣੇ ਛੋਟੇ ਬੇਟੇ ਨੂੰ ਵਧਾਈ ਦੇਣ ਵੀ ਆਏ ਹਾਂ ਔਰ ਸਭ ਤੋਂ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪ੍ਰਧਾਨਗੀ ਲਈ ਉਹਨਾਂ ਨੂੰ ਬਿਠਾਉਣ ਵੀ ਆਏ ਹਾਂ। ਤੁਹਾਨੂੰ ਯਾਦ ਹੋਏਗਾ, ਹਮੇਸ਼ਾ ਹੀ ਕਾਂਗਰਸ ਜਿਹੜੀ ਅੰਮ੍ਰਿਤਸਰ ਵਿੱਚੋਂ ਮਜ਼ਬੂਤ ਹੋ ਕੇ ਨਿਕਲੀ ਹੈ, ਚਾਹੇ ਆਜ਼ਾਦੀ ਦਾ ਟਾਈਮ ਸੀ ਜਾਂ ਅੱਤਵਾਦ ਦਾ ਟਾਈਮ ਸੀ, ਤੇ ਇਹ ਉਹ ਨਗਰੀ ਆ ਜਿਹਨੇ ਹਮੇਸ਼ਾ ਹੀ ਕਾਂਗਰਸ ਨੂੰ ਆਸ਼ੀਰਵਾਦ ਦਿੱਤਾ। ਮਿੱਠੂ, ਤੇਰੀ ਛੋਟੀ ਉਮਰ 'ਚ ਤੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਆਈ ਹੈ। ਇੱਥੇ ਬਹੁਤ ਬਹੁਤ ਵੱਡੇ ਲੀਡਰ ਇਸ ਡਿਸਟ੍ਰਿਕਟ ਦੇ ਪ੍ਰਧਾਨ ਰਹਿ ਕੇ ਗਏ ਨੇ, ਜਿਨ੍ਹਾਂ ਨੇ ਪੂਰੇ ਪੰਜਾਬ ਨੂੰ, ਪੂਰੀ ਕਾਂਗਰਸ ਨੂੰ ਸੇਧ ਦਿੱਤੀ ਸੀ। ਇਸੇ ਦਫ਼ਤਰ 'ਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਆ ਕੇ ਬੈਠਦੇ ਸੀ, ਜਿਸ ਆਫਿਸ ਦੇ ਵਿੱਚ ਤੂੰ ਅੱਜ ਬੈਠਣ ਲੱਗਾ। ਔਰ ਇਸ ਪ੍ਰਧਾਨਗੀ ਨੂੰ, ਇਹ ਇਕੱਲੀ ਪ੍ਰਧਾਨਗੀ ਨਹੀਂ, ਤੂੰ ਅੱਜ ਸਾਰੀ ਕਾਂਗਰਸ ਦਾ, ਅੰਮ੍ਰਿਤਸਰ ਦੀ ਪੂਰੀ ਕਾਂਗਰਸ ਦਾ ਤੂੰ ਲੀਡਰ ਆ ਤੇ ਤੈਨੂੰ ਸਾਰੇ ਅੱਗੇ ਸਿਰ ਨਿਵਾ ਕੇ ਚੱਲਣਾ ਹੋਏਗਾ, ਫਿਰ ਕਾਂਗਰਸ ਨੂੰ ਅੱਗੇ ਲੈ ਕੇ ਚੱਲਾਂਗੇ। ਮੈਂ ਔਜਲਾ ਸਾਹਿਬ,
ਇਹ ਵਰਕਰ ਸਾਡੇ ਜਦੋਂ ਥਾਣਿਆਂ 'ਚ ਜਾਂਦੇ ਆ, ਅੱਜ ਆਪਣੇ ਆਪ ਨੂੰ ਹੀਨ ਭਾਵਨਾ ਨਾਲ ਗੱਲ ਕਰਦੇ ਆ। ਜਦੋਂ ਸੜਕਾਂ ਤੇ ਚੱਲਦੇ ਨੇ, ਕਾਰਪੋਰੇਸ਼ਨ ਦੇ ਕੰਮ ਦੇਖ ਲਓ ਅੱਜ, ਅੱਜ ਇੰਪਰੂਵਮੈਂਟ ਟਰਸਟ ਦੇ ਕੰਮ ਦੇਖ ਲਓ, ਅੱਜ ਪੰਜਾਬ ਸਰਕਾਰ ਦੇ ਕੰਮ ਦੇਖ ਲਓ, ਰੋ ਰਹੇ ਨੇ, ਪਛਤਾ ਰਹੇ ਨੇ ਲੋਕ। 5 ਸਾਲ ਬਾਅਦ ਸਰਕਾਰ ਚੇਂਜ ਹੁੰਦੀ ਹੈ ਔਰ ਅਸੀਂ ਯਾਰ ਆਪਣੀਆਂ ਲੜਾਈਆਂ 'ਚ ਗਵਾ ਲਈਆਂ, ਫਿਰ ਗਵਾਉਣ ਲਈ ਤਿਆਰੀਆਂ ਕੀਤੀਆਂ ਨੇ। ਮੈਨੂੰ ਮੇਰਾ ਇੱਕ ਸਾਥੀ ਕਹਿ ਰਿਹਾ, ਲੋਕ ਜਿੱਥੇ ਜਾਓ ਜੇ 30 ਬੰਦੇ ਖੜੇ ਨੇ, ਕਹਿੰਦੇ ਕਾਂਗਰਸ ਆ ਰਹੀ ਹੈ। ਤੇ ਮੈਂ ਕਿਹਾ ਸਾਡੇ ਲੀਡਰ ਜੇ ਇਕੱਠੇ ਹੋ ਜਾਣ,
ਕੀ ਹਾਲ ਜੇ? ਠੀਕ ਠਾਕ?
ਇਹ ਹੋ ਜਾਈਏ ਤੇ ਲੈ ਆਈਏ ਕਾਂਗਰਸ।
Pet care 700।
ਇੰਨੀਆਂ ਬੇਨਤੀਆਂ ਨੇ, ਇੰਨੀਆਂ ਬੇਨਤੀਆਂ। ਨਹੀਂ, ਨਹੀਂ, ਮੈਂ ਉੱਪਰੋਂ, ਮੈਂ A ਤੋਂ ਲੈ ਕੇ Z ਕਹਿੰਦੇ ਆ, Z ਤੋਂ ਨਹੀਂ, A ਤੋਂ Z ਦੇ ਵਿੱਚ ਬੜੇ ਅੱਖਰ ਨੇ, ਸਾਰੇ ਇਕੱਠੇ ਕਰਦੇ ਆ। ਸੋ ਇੰਨੀਆਂ ਬੇਨਤੀਆਂ ਮੇਰੀ ਕੋਈ ਇੰਨੀਆਂ ਬੇਨਤੀਆਂ ਨੇ। ਬਹੁਤ ਬਹੁਤ ਧੰਨਵਾਦ।
ਸਾਰੀ ਕਾਂਗਰਸ ਦੀ ਟੀਮ ਨੂੰ ਮੁਬਾਰਕਬਾਦ ਦੇਣਾ ਕਿ ਅੱਜ ਕਾਂਗਰਸ ਪਾਰਟੀ ਦਾ ਬਈ ਇੱਥੇ ਮੈਂ ਦੇਖ ਰਿਹਾ ਜਿਸ ਤਰੀਕੇ ਦੇ ਨਾਲ ਮੇਲਾ ਲੱਗਾ ਹੋਇਆ ਹੈ, ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਲੋਕਾਂ ਦੇ ਵਿੱਚ ਅੱਜ ਮੈਂ ਦੇਖ ਰਿਹਾ ਕਿ ਰੂਹਾਨੀਅਤ, ਖੁਸ਼ੀ ਦਾ ਮਾਹੌਲ ਨਜ਼ਰ ਆ ਰਿਹਾ ਹੈ। ਔਰ ਅੱਜ ਇੱਕੋ ਗੱਲ ਮੈਂ ਕਹਿਣਾ ਚਾਹੁੰਦਾ ਹਾਂ ਬਈ ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰਿਓ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਗੱਲ ਦੀ ਅਫਵਾਹ ਉਡਾਉਂਦੀਆਂ ਕਿ ਕਾਂਗਰਸ ਪਾਰਟੀ ਇਕੱਠੀ ਨਹੀਂ, ਕਾਂਗਰਸ, ਕੋਈ ਝਗੜਾ ਨਹੀਂ, ਸਾਡਾ ਇੱਕ ਲੀਡਰ ਹੈ ਤੇ ਉਹ ਰਾਹੁਲ ਗਾਂਧੀ ਹੈ। ਅਸੀਂ ਰਾਹੁਲ ਗਾਂਧੀ ਦੇ ਝੰਡੇ ਥੱਲੇ ਸਾਰੇ ਲੀਡਰਸ਼ਿਪ ਜਿਹੜੀ ਹੈ ਉਹ ਅੱਜ ਇਕੱਠੀ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੀ ਬੇਨਤੀ ਕਰਨਾ ਚਾਹੁੰਦਾ ਹਾਂ ਬਈ 27 ਸਿਰ ਦੇ ਉੱਪਰ ਆ ਗਈ ਹੈ ਔਰ ਇਲੈਕਸ਼ਨ ਦੀ ਮੁਹਿੰਮ ਸ਼ੁਰੂ ਹੋ ਗਈ ਹੈ ਔਰ ਇਸ ਵੇਲੇ ਇਹ ਇਲੈਕਸ਼ਨ ਸ਼ੁਰੂਆਤ ਕੀਤੀ ਗਈ ਹੈ ਔਰ ਅੱਜ ਇਹ ਇਲੈਕਸ਼ਨ ਦਾ ਬਿਗਲ ਵਜਾਉਣ ਵਾਸਤੇ ਬਈ ਸਾਡੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਜੀ ਔਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਅੱਜ ਸਾਡੇ ਵਿੱਚ ਪਹੁੰਚੇ ਹੈ।
ਇਕੱਠੇ ਹੋ ਕੇ ਲੜਨ ਦਾ ਮੌਕਾ ਇਹ ਹੱਥੋਂ ਗਵਾਉਣਾ ਨਹੀਂ ਹੈ। ਮਕਸਦ ਇੱਕੋ ਹੀ ਹੈ, ਸਾਰੇ ਰਸਤੇ ਮਿਲਣਗੇ ਆ ਕੇ 2027 ਦੀ ਸਰਕਾਰ ਤੇ। ਉੱਥੇ ਕਾਂਗਰਸ ਦਾ ਤਿਰੰਗਾ ਝੰਡਾ ਬੁਲੰਦ ਕਰਨਾ ਅਸੀਂ ਸਾਰੇ ਸਾਥੀਆਂ ਨੇ। ਸਾਰੇ ਗਿਲੇ ਸ਼ਿਕਵੇ ਭੁਲਾ ਕੇ, ਮਨਾਂ ਦੇ ਵਿੱਚੋਂ ਵਿਰੋਧ, ਨਫ਼ਰਤਾਂ ਖਤਮ ਕਰਕੇ, ਜੇ ਤੁਸੀਂ ਅਸਲੀ ਕਾਂਗਰਸ ਨੂੰ ਪਿਆਰ ਕਰਦੇ ਹੋ ਤੇ ਇੱਕ ਮੰਚ ਤੇ ਇਕੱਠੇ ਹੋ ਜਾਈਏ। ਮੈਂ ਉੱਪਰਲੀ ਲੀਡਰਸ਼ਿਪ ਨੂੰ ਵੀ ਕਹਾਂਗਾ ਔਰ ਥੱਲੇ ਵਰਕਰ ਸਾਹਿਬ ਨੂੰ। ਅਦਰਵਾਈਜ਼ ਲੜਾਈ ਬਹੁਤ ਵੱਡੀ ਹੋਣ ਜਾ ਰਹੀ ਹੈ। ਕਿ ਲੋਕ ਕਹਿ ਰਹੇ ਨੇ, ਕੀ ਕਹਿ ਰਹੇ ਨੇ, ਸਰਕਾਰ ਬਣ ਰਹੀ ਹੈ। ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਾਂਗਰਸ ਪਾਰਟੀ ਨੂੰ ਕਰਨਾ ਪਏਗਾ। ਉਹਦੇ ਲਈ ਸਾਨੂੰ ਤਿਆਰ ਹੋਣਾ ਪਏਗਾ। ਉੱਪਰ ਦੋ ਚਾਰ ਪੰਜ ਲੀਡਰ ਜਿਹੜੇ ਨੇ, ਠੀਕ ਹੈ।
ਸਨੀ ਭਾਜੀ, ਬਹੁਤ ਬਹੁਤ ਮੋਸਟ welcome. ਗੁਜ਼ਾਰਿਸ਼ ਕਰਾਂ। ਛਾਇਆ, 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 ਸਾਡਾ ਮਿੱਠੂ ਬਾਈ ਛਾਇਆ। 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 ਅੰਮ੍ਰਿਤਸਰ ਵਿੱਚ ਪੈਦਾ ਹੋ ਕੇ, ਅੰਮ੍ਰਿਤਸਰ ਵਿੱਚ ਪੈਦਾ ਹੋ ਕੇ, ਸੇਵਾਦਾਰ ਕਹਾਇਆ, ਸਾਡਾ ਮਿੱਠੂ ਬਾਈ ਛਾਇਆ। ਛਾਇਆ, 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 ਸਾਡਾ ਮਿੱਠੂ ਬਾਈ ਛਾਇਆ। ਛਾਇਆ, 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 ਸਾਡਾ ਮਿੱਠੂ ਬਾਈ ਛਾਇਆ। ਹੱਕ ਵਿੱਚ ਖੜਿਆ, ਮੰਜ਼ਿਲ ਤੱਕ ਪਹੁੰਚਾਇਆ, ਮੰਜ਼ਿਲ ਤੱਕ ਪਹੁੰਚਾਇਆ, ਸਾਡਾ ਮਿੱਠੂ ਬਾਈ ਛਾਇਆ, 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 ਸਾਡਾ ਮਿੱਠੂ ਬਾਈ।
ਮਿੰਟਾਂ 'ਚ ਇੱਥੇ ਆ ਰਹੇ ਨੇ ਔਜਲਾ ਸਾਹਿਬ, ਸੁਖਜਿੰਦਰ ਰੰਧਾਵਾ ਜੀ, ਪ੍ਰਤਾਪ ਬਾਜਵਾ ਜੀ, ਮੇਰੇ ਡਾਕਟਰ ਰਾਜਕੁਮਾਰ ਵੇਰਕਾ ਸਾਹਿਬ, ਸੁਨੀਲ ਦੱਤੀ ਜੀ, ਨੀਲ ਜੋਸ਼ੀ ਜੀ, ਮੈਡਮ ਲੀਲਾ ਵਰਮਾ ਜੀ, ਪੈਰੀਂ ਪੈਣਾ ਜੀ। ਤੇ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਰੇ ਹੀ ਕਾਂਗਰਸ ਨੂੰ ਪਿਆਰ ਕਰਨ ਵਾਲੇ ਹੋ ਤੇ ਮੇਰੀ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਹੈ, 15 ਕੁ ਮਿੰਟਾਂ ਤੱਕ ਆ ਰਿਹਾ ਹੈ ਤੇ ਆਪਾਂ ਸਾਰਿਆਂ ਨੇ ਜ਼ੋਰਦਾਰ ਸਵਾਗਤ ਕਰਨਾ ਹੈ ਪ੍ਰਧਾਨ।
ਠੀਕ ਹੈ। ਅੱਜ ਦਾ ਮੈਸੇਜ ਦੇ ਦਿਓ, ਅੱਜ ਸਾਰੇ ਇਕੱਠੇ ਹੋਏ, ਅੱਜ ਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਪਾਰਟੀ ਵੱਲੋਂ ਜਿਹੜਾ ਪ੍ਰੋਗਰਾਮ ਹੋ ਰਿਹਾ ਅੱਜ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਮੁੱਚੀ ਲੀਡਰਸ਼ਿਪ ਨੂੰ ਵਧਾਈ ਦਿੰਦੀ ਹਾਂ ਕਿ ਅੱਜ ਸਾਡਾ ਛੋਟਾ ਵੀਰ ਮਿੱਠੂ ਮਦਾਨ, ਜੋ ਕਿ ਇੱਕ ਕਾਂਗਰਸ ਪਾਰਟੀ ਦਾ ਵਰਕਰ ਹੈ, ਉਸ ਦੀ ਅੱਜ ਤਾਜਪੋਸ਼ੀ ਸਮਾਰੋਹ ਹੋਣ ਜਾ ਰਿਹਾ ਹੈ। ਮੈਂ ਸਾਰੇ ਹੀ ਕਾਂਗਰਸ ਦੇ ਜਿਹੜੇ ਵਰਕਰ ਸਾਹਿਬਾਨ ਨੇ, ਮੇਰੇ ਸਾਥੀ ਸਾਹਿਬਾਨ, ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਆਓ ਆਪਾਂ ਸਾਰੇ ਮਿਲ ਕੇ ਕਾਂਗਰਸ ਪਾਰਟੀ ਨੂੰ ਉੱਚਾ ਚੁੱਕਣ ਵਾਸਤੇ ਸਾਰੇ ਆਪਸੀ ਗਿਲੇ ਸ਼ਿਕਵੇ, ਭੇਦਭਾਵ ਮਿਟਾ ਕੇ ਇੱਕ ਮੁੱਠ ਹੋ ਕੇ ਪਾਰਟੀ ਦੇ ਵਾਸਤੇ ਦਿਨ ਰਾਤ ਮਿਹਨਤ ਕਰੀਏ ਔਰ ਕਾਂਗਰਸ ਪਾਰਟੀ ਨੂੰ ਬੁਲੰਦੀ ਦੀਆਂ ਰਾਹਾਂ ਤੇ ਲੈ ਕੇ ਜਾਈਏ।